ਮਹਾਰਾਜਾ ਸਾਹਿਬ ਹਾਥੀ ਤੇ ਬਹਿ ਕੇ ਆਪਣੇ ਪੂਰੇ ਕਾਫਲੇ ਸਮੇਤ ਜਾ ਰਹੇ ਸੀ। ਅਚਾਨਕ ਇੱਕ ਰੋੜਾ ਵੱਜਿਆ ਉਹਨਾਂ ਦੇ ਮੱਥੇ 'ਚ। ਸਿਕਿਉਰਿਟੀ ਨੂੰ ਚਿੰਤਾ ਹੋ ਗਈ, ਉਹਨੇ ਬੰਦਾ ਫੜ ਲਿਆ ਜਿਹਨੇ ਰੋੜਾ ਮਾਰਿਆ ਸੀ। ਪੇਸ਼ ਕੀਤਾ ਮਹਾਰਾਜ ਸਾਹਮਣੇ। ਕਹਿੰਦੇ, ਰੋੜਾ ਕਿਉਂ ਮਾਰਿਆ ਵੀ ਤੂੰ? ਉਹ ਕਹਿੰਦਾ, ਜੀ ਮੈਂ ਤਾਂ ਸੱਚੀ ਮੁੱਚੀ ਤੁਹਾਡੇ ਨਹੀਂ ਮਾਰਦਾ ਸੀਗਾ, ਮੈਂ ਹੈਗਾ ਦੋ ਦਿਨ ਤੋਂ ਭੁੱਖਾ, ਮੈਂ ਤਾਂ ਬੇਰੀ ਦੇ ਬੇਰ ਸੀਗੇ ਲੱਗੇ ਹੋਏ, ਮੈਂ ਤਾਂ ਉਹਦੇ ਰੋੜਾ ਮਾਰਿਆ ਸੀ ਤੇ ਕੁਦਰਤੀ ਕਿਤੇ ਤੁਹਾਡਾ ਵਿੱਚ ਕਾਫਲਾ ਆ ਗਿਆ, ਤੁਹਾਡੇ ਵੱਜ ਗਿਆ। ਮੈਨੂੰ ਬੇਰ ਮਿਲ ਜਾਂਦੇ, ਚਾਰ ਪੰਜ ਝੜ ਜਾਂਦੇ, ਮੈਂ ਖਾ ਲੈਂਦਾ, ਮੇਰੀ ਭੁੱਖ ਮਿਟ ਜਾਂਦੀ। ਮਹਾਰਾਜਾ ਸਾ ਰਣਜੀਤ ਸਿੰਘ ਜੀ ਕਹਿੰਦੇ, ਲਿਆਓ ਵੀ ਸੋਨੇ ਦੀਆਂ ਮੋਹਰਾਂ ਦੇ ਦਿਓ ਇਹਨੂੰ। ਉਹ ਵਜ਼ੀਰ ਕਹਿੰਦੇ, ਆਹ ਕੀ ਕਰੀ ਜਾਂਦੇ ਹੋ ਮਹਾਰਾਜ ਸਾਹਿਬ, ਨਾਲੇ ਤਾਂ ਰੋੜਾ ਮਾਰਿਆ ਤੁਹਾਡੇ, ਨਾਲੇ ਤੁਸੀਂ ਉਹਨੂੰ ਇਨਾਮ ਦੇਈ ਜਾਂਦੇ ਹੋ। ਕਹਿੰਦਾ, ਗੱਲ ਸੁਣੋ, ਇੱਕ ਬੰਦਾ ਇੱਕ ਬੇਜਾਨ ਬੇਜ਼ੁਬਾਨ ਬੇਰੀ ਹੈ, ਬੇਰੀ, ਉਹਦੇ ਤੇ ਰੋੜਾ ਮਾਰ ਕੇ ਜੇ ਆਪਦੀ ਭੁੱਖ ਮਿਟਾ ਸਕਦਾ ਹੈ, ਉਹਨੂੰ ਕੁਝ ਮਿਲਦਾ ਹੈ, ਬੇਜ਼ੁਬਾਨ ਬੇਰੀ ਦੇ ਰੋੜਾ ਮਾਰ ਕੇ ਉਹਨੂੰ ਕੁਝ ਮਿਲਦਾ ਹੈ ਢਿੱਡ ਭਰਨ ਨੂੰ, ਤਾਂ ਫਿਰ ਮਹਾਰਾਜਾ ਰਣਜੀਤ ਸਿੰਘ ਦੇ ਰੋੜਾ ਮਾਰ ਕੇ ਤਾਂ ਉਹਨੂੰ ਬਹੁਤ ਜ਼ਿਆਦਾ ਕੁਝ ਮਿਲਣਾ ਚਾਹੀਦਾ। ਮੋਹਰਾਂ ਦੇਤੀਆਂ ਜੀ। ਇਹੋ ਜਿਹਾ ਸੀ ਰਾਜ। ਅੱਜ ਇੱਥੇ ਹੋ ਜਾਊਗਾ? ਆਹ ਗੱਲਾਂ ਨੇ ਕਿਆ ਉਹਨਾਂ ਨੇ, ਮਤਲਬ ਧੰਨ ਹੈ ਮਾਂ ਉਹ ਜਿਹਨੇ ਉਹਨੂੰ ਜਨਨੀ ਜਿਹੜੀ ਉਹਦੀ।